ਵਾਪਸੀ, ਅਪ ਐਂਡ ਡਾਊਨ ਆ ਜਿਹੜਾ, ਉਹ ਪ੍ਰੋਜੈਕਟ ਹੈ ਜਿਹੜਾ ਅੱਜ ਉੱਤੇ ਜੁੜੇ ਹੋਏ ਹੋ, ਜਿਹਦਾ ਕਿ ਉਦਘਾਟਨ ਅੱਜ ਕੀਤਾ ਜਾ ਰਿਹਾ ਸੜਕਾਂ ਦੀ ਮੁਹਾਰ ਨੂੰ ਬਦਲਣ ਦਾ ਜਿਹੜਾ
ਔਰ ਐਮਐਲਏ ਸਾਹਿਬ, ਪਹਿਲਾਂ ਇਹ ਲੋਕਾਂ ਦੇ ਪਿਆਰ ਬਾਰੇ ਕੀ ਕਹਿਣਾ ਚਾਹੋਗੇ ਜਿਹੜਾ ਇੱਥੋਂ ਦੇ
ਤਸਵੀਰਾਂ ਸਿੱਧੇ ਦਿਖਾ ਰਹੇ ਹਾਂ।
ਅਤੇ ਉਹਨਾਂ ਦੀ ਪੂਰੀ ਟੀਮ ਕਰੀ ਸੀ, ਪਰ ਇਹ ਤੁਸੀਂ ਵੇਖ ਰਹੇ ਹੋ
ਸੜਕ ਬਣਨ ਜਾ ਰਹੀ ਹੈ। ਪ੍ਰੋਜੈਕਟ ਹੈ, ਕੀ ਹਿਸਾਬ ਕਿਤਾਬ ਹੈ ਜੀ?
ਪਟਿਆਲਾ ਦਾ ਕਾਲੀ ਮਾਤਾ ਮੰਦਿਰ ਨੂੰ ਜਾਂਦੀ ਹੈ।
ਬਿਲਕੁਲ ਠੀਕ।
ਆ ਦੇਖੋ ਲੋਕ ਜਿਹੜੇ ਇਸ ਏਰੀਏ ਦੇ
ਫਿਰ ਅੱਜ ਜਿਹੜਾ ਹੈ ਪੁਰਾਣੇ ਬੱਸ ਸਟੈਂਡ ਤੋਂ ਸੇਵਾ ਸਿੰਘ ਠੀਕਰੀ ਵਾਲਾ ਚੌਂਕ, ਜਿਹੜੀ ਸਾਡੀ ਮੇਨ ਰੋਡ ਹੈ, ਸ਼ਹਿਰ ਦੀ ਆਰਟਰੀ ਹੈ, ਹੈਵੀ ਟ੍ਰੈਫਿਕ ਹੁੰਦਾ ਇਹਦੇ ਤੇ, ਇਹਨੂੰ ਜਿਹੜਾ ਹੈ ਅੱਜ ਅਸੀਂ ਜਿਹੜਾ ਹੈ ਇਹਦਾ ਉਦਘਾਟਨ ਕੀਤਾ ਹੈ। It is a part and parcel of the 40 crores that the Punjab government is spending. Sardar Bhagwant Singh Mann ਜੀ ਦੀ ਰਹਿਨੁਮਾਈ ਹੇਠ ਜਿਹੜੇ ਡਿਵੈਲਪਮੈਂਟ ਦੇ ਕਾਰਜ ਹੋ ਰਹੇ ਨੇ, ਉਹਦੀ ਇੱਕ ਕੜੀ ਜਿਹੜੀ ਹੈ ਅੱਜ ਅਸੀਂ ਉਹਦਾ ਉਦਘਾਟਨ ਕੀਤਾ। ਫਿਰ ਅੱਜ ਜਿਹੜਾ ਇਹਦੇ ਤੇ BMTC ਦਾ ਜਿਹੜਾ ਹੈ 1.5 ਕਰੋੜ ਰੁਪਇਆ ਅੱਜ ਇਹ ਇਹਨਾਂ ਨੇ ਹਫ਼ਤੇ ਦਾ ਟਾਸਕ ਹੈ, ਦੀਵਾਲੀ ਤੋਂ ਪਹਿਲਾਂ ਪਹਿਲਾਂ ਇਹ ਸੜਕ ਬਣਾਉਣੀ ਹੈ ਜੀ ਅਸੀਂ, ਕਿਉਂਕਿ ਤੁਸੀਂ ਦੇਖੋ ਸ਼ਹਿਰ ਦੀ ਮੇਨ ਰੋਡ ਹੈ ਔਰ ਬਹੁਤ ਟ੍ਰੈਫਿਕ ਹੁੰਦਾ ਇੱਥੇ। ਅਸੀਂ ਉਹਦੇ ਤੇ ਵੀ ਜਿਹੜਾ ਹੈ ਸਾਡੇ ਤਖਮੀਨੇ ਬਣ ਚੁੱਕੇ ਨੇ, ਅਸੀਂ ਸਾਰਾ ਜਿਹੜਾ ਹੈ ਪੇਪਰ ਵਰਕ ਕਰ ਚੁੱਕੇ ਹਾਂ, ਹੁਣ ਜਿਹੜਾ ਹੈ ਉੱਥੇ ਵੀ ਕੰਮ ਸ਼ੁਰੂ ਹੋ ਜਾਏਗਾ।